ਕੀਤੇ ਪ੍ਰੋਮਿਸ ਚੇਤਾ ਕਰ ਲੈ, ਕੀਤੇ ਵਾਅਦੇ ਚੇਤਾ ਕਰ ਲੈ, ਆਪਣੇ ਆਪ ਤੇ ਕਾਬੂ ਰੱਖ ਫਿਰ। ਠੀਕ ਹੈ ਨਾ? ਪ੍ਰੋਬਲਮ ਇਹ ਹੈ ਅੰਦਰ ਵਾਲੇ, ਅੰਦਰ ਕੀ ਚੱਲਦਾ, ਬਾਹਰ ਨਹੀਂ। 50,000 ਰੁਪਈਆ ਉੱਥੇ ਕਿਸੇ ਨੇ ਰੱਖਤਾ, ਉਹਨੂੰ ਵੇਖ ਕੇ ਉਹ ਰੱਖਤਾ ਪ੍ਰੋਬਲਮ ਨਹੀਂ, ਜਿਹੜਾ ਤੇਰੇ ਅੰਦਰ ਜੀ ਕਰ ਰਿਹਾ ਵੀ ਮੈਂ ਚੱਕ ਕੇ ਜੇਬ 'ਚ ਪਾ ਲਵਾਂ, ਇਹ ਪ੍ਰੋਬਲਮ ਹੈ। ਇਹਦੇ ਤੇ ਕਾਬੂ ਪਾ, ਇਹਦੇ ਤੇ। ਇਹ ਫਰਸਟ੍ਰੇਸ਼ਨ ਜਿਹੜੀ ਅੰਦਰ ਆ ਰਹੀ ਹੈ, ਸਮਾਜ ਬਦਲ ਰਿਹਾ, ਸਮਾਜ ਬਦਲ ਰਿਹਾ, ਸਮਾਜ ਬਦਲ ਰਿਹਾ, ਇਹ ਪ੍ਰੋਬਲਮ ਨਹੀਂ। ਤੂੰ ਆਪਣੇ ਆਪ ਨੂੰ ਵੇਖ ਵੇਖ ਕੇ, ਬਜ਼ੁਰਗ ਹੈ ਤੂੰ, ਵੱਡਾ ਹੈ ਤੂੰ, ਦੁਖੀ ਹੋਈ ਜਾਂਦਾ, ਇਰੀਟੇਟ ਹੋ ਰਿਹਾ, ਬਦਲਦੇ ਸਮਾਜ ਨੂੰ ਵੇਖ ਕੇ। ਫਟਾਫਟ ਇਨਸਾਈਡ ਆਉਣਾ ਸਿੱਖੋ। ਇਹਨੂੰ ਮੈਡੀਟੇਸ਼ਨ ਕਹਿ ਲਓ, ਇਹਨੂੰ ਆਪਣੇ ਥਾਟਸ ਦਾ ਧਿਆਨ ਕਹਿ ਲਓ, ਇਹਨੂੰ ਜੋ ਕਹਿਣਾ ਤੁਸੀਂ ਸ਼ਬਦ ਵਰਤੋ, ਪਰ ਫਟਾਫਟ ਇੱਥੇ ਆਉਣਾ ਪੈਣਾ, ਅੰਦਰ ਵੇਖਣਾ ਪੈਣਾ, ਫਟਾਫਟ ਅੰਤਰਮੁਖੀ ਹੋਣਾ ਇਹਨੂੰ ਕਹਿੰਦੇ ਆ। ਬਾਹਰ ਮੁਖੀ ਨਾਲੋਂ ਅੰਤਰਮੁਖੀ, ਵੀ ਅੰਦਰ ਕੀ ਹਲਚਲ ਹੈ, ਕੀ ਚੱਲਦਾ, ਕੀ ਚੱਲਦਾ, ਕੀ ਚੱਲਦਾ, ਅਵੇਅਰ, ਪੂਰਾ ਅਵੇਅਰ, ਇਹ ਸਿੱਖਣਾ ਪੈਣਾ। ਇਹਨੂੰ ਕਹਿੰਦੇ ਜ਼ਿੰਦਗੀ ਦੀ ਕਲਾ ਸਿੱਖਣੀ, ਜ਼ਿੰਦਗੀ ਦੀ ਜਾਂਚ ਸਿੱਖਣੀ। ਮੇਰਾ ਮੇਰੇ ਤੇ ਕਾਬੂ ਰਵੇ, ਮੇਰਾ ਮੇਰੇ ਤੇ ਕੰਟਰੋਲ ਰਵੇ, ਮੇਰੇ ਅੰਦਰ ਕੀ ਚੱਲਦਾ ਮੈਂ ਨਾਲ ਦੀ ਨਾਲ ਵੇਖਦਾ। ਤੇ ਤੁਸੀਂ ਵੀਰੋ ਐਕਸਪੀਰੀਅੰਸ ਕਰਨਾ ਹੈ, ਤਜਰਬਾ ਕਰਨਾ, ਦਿਨ ਵਿੱਚ ਘੱਟ ਤੋਂ ਘੱਟ 4 ਵਾਰ, 4 ਵਾਰ ਸਿਰਫ 2 ਮਿੰਟ ਆਪਣੇ ਆਪ ਨੂੰ ਇਹ ਮੈਸੇਜ ਦਿਓ, ਮੈਂ ਸ਼ਾਂਤ ਹਾਂ, ਮੈਂ ਰਿਲੈਕਸ ਹਾਂ, ਮੇਰਾ ਮੇਰੇ ਨਾਲ ਬਹੁਤ ਪਿਆਰ ਹੈ, ਮੈਂ ਆਪਣੇ ਆਪ ਨੂੰ ਬਹੁਤ ਪਿਆਰ ਕਰਦਾ, ਮੈਂ ਖੁਸ਼ ਹਾਂ, ਮੈਂ ਆਨੰਦ ਵਿੱਚ ਹਾਂ। ਆਪਣੇ ਆਪ ਨੂੰ ਮੈਸੇਜ ਦਿਓ, ਮੇਰਾ ਮੇਰੇ ਤੇ ਕਾਬੂ ਹੈ। ਦੁਪਹਿਰੇ ਫੇਰ ਦੁਹਰਾਓ, ਸ਼ਾਮ ਨੂੰ ਫੇਰ ਦੁਹਰਾਓ, ਸੌਣ ਲੱਗਿਆਂ ਫੇਰ ਦੁਹਰਾਓ। ਆਪਣੇ ਮਾਈਂਡ ਨੂੰ ਇਹ ਸਬਕੌਂਸ਼ੀਅਸ ਵਿੱਚ ਇਹਨੂੰ ਸੇਵ ਕਰੋ, ਇਹਨੂੰ ਕੰਟਰੋਲ 'ਚ ਕਰੋ, ਕਾਬੂ 'ਚ ਕਰੋ। ਤੇ ਕਰ ਸਕਦੇ ਆ ਜੀ ਤੁਸੀਂ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ ਸੋ ਕਹੀਅਤ ਹੈ ਸੂਰਾ। ਕਹਿੰਦੇ ਸੂਰਮਾ ਉਹ ਹੈ ਜਿਹੜਾ ਆਪਣੇ ਆਪ ਨੂੰ ਜਿੱਤੀ ਫਿਰਦਾ। ਆਤਮ ਜਿਣੈ, ਆਪਣੇ ਆਪ ਨੂੰ ਜਿਣੈ ਮਤਲਬ ਜਿੱਤੇ। ਆਤਮ ਜਿਣੈ ਸਗਲ ਵਸ ਤਾਂ ਕੈ ਜਾਂ ਕਾ ਸਤਿਗੁਰ ਪੂਰਾ। ਕਹਿੰਦੇ ਸੱਚਾ ਗਿਆਨ ਜਿਸ ਬੰਦੇ ਦੇ ਕੋਲ ਹੈ, ਆਪਣੇ ਆਪ ਨੂੰ ਜਿੱਤਦਾ ਹੈ। ਦੁਨੀਆ ਜਿੱਤਣ ਨਾ ਤੁਰ, ਆਪਣੇ ਆਪ ਨੂੰ ਜਿੱਤ। ਤੁਸੀਂ ਕਹੋ ਨਸ਼ੇ ਬੜੇ ਆ ਗਏ, ਨਸ਼ੇ ਬੜੇ ਆ ਗਏ, ਚਿੱਟਾ ਵਿਕ ਰਿਹਾ ਹੈ, ਸਮੈਕ ਵਿਕ ਰਹੀ ਹੈ, ਕਿੱਡੀ ਪ੍ਰੋਬਲਮ ਹੈ। ਪ੍ਰੋਬਲਮ ਇਹ ਹੈ ਵੀ ਚਿੱਟੇ ਨੂੰ ਵੇਖ ਕੇ ਤੇਰੇ ਅੰਦਰ ਹਲਚਲ ਕਿਉਂ ਮਚਦੀ ਹੈ, ਉਹਦੇ ਤੇ ਕਾਬੂ ਪਾ ਨਾ। ਇੱਥੇ ਫੀਮ ਦਾ ਕਿਲੋ ਫੀਮ ਲਿਆ ਕੇ ਰੱਖ ਦਿੰਦੇ ਆ, ਐਡਾ ਸਾਰਾ ਡਲਾ ਪਿਆ ਰਹਿਣ ਦੇ, ਤੈਨੂੰ ਹਲਚਲ ਕਿਉਂ ਮੱਚਦੀ ਹੈ ਵੀ ਇੰਨੀ ਸਾਰੀ ਤੋੜ ਕੇ ਤੇ ਮੈਂ ਮੂੰਹ 'ਚ ਪਾਉਣੀ ਹੈ, ਇਹਦੇ ਤੇ ਕੰਟਰੋਲ ਕਰ। ਡਲੇ ਦੀ ਪ੍ਰੋਬਲਮ ਨਹੀਂ ਹੈ, ਫੀਮ ਦਾ ਕਿਲੋ, 2 ਕਿਲੋ, 10 ਕਿਲੋ ਫੀਮ ਦੀ ਪ੍ਰੋਬਲਮ ਨਹੀਂ, ਫੀਮ ਉਹ ਪ੍ਰੋਬਲਮ ਤੇਰੇ ਅੰਦਰ ਹੈ, ਤੇਰੇ ਅੰਦਰ ਕੀ ਚੱਲਦਾ, ਫੀਮ ਨੂੰ ਵੇਖ ਕੇ ਤੇਰੀਆਂ ਰਾਲਾਂ ਕਿਉਂ ਡਿੱਗਦੀਆਂ, ਮਸਲਾ ਇਹ ਹੈ।
ਇਹ ਮਸਲਾ ਹੈ। ਤੁਸੀਂ ਕਹਿੰਦੇ ਬਾਹਰਲਾ ਮਸਲਾ ਹੱਲ ਕਰਨਾ, ਬਾਹਰਲੇ ਮਸਲੇ ਨਹੀਂ ਤੁਸੀਂ ਹੱਲ ਕਰ ਸਕਦੇ। ਇਨਸਾਈਡ ਆਓ, ਅੰਦਰ ਆਓ, ਇਹਨੂੰ ਤੇ ਠੀਕ ਕਰੋ। ਇਹਨੂੰ ਜਦੋਂ ਤੁਸੀਂ ਕੰਟਰੋਲ ਕਰਨਾ ਹੈ, ਫਿਰ ਤੁਸੀਂ ਬਾਹਰ ਦੀ ਗੱਲ ਸ਼ੁਰੂ ਕਰਿਓ। ਨਹੀਂ ਤੇ ਵੀਰਾ ਕਦੇ ਘਾਟੇ, ਕਦੇ ਵਾਧੇ, ਕਦੇ ਕੁਛ, ਕਦੇ ਕੁਛ, ਕਦੇ ਕੁਛ, ਜ਼ਿੰਦਗੀ ਦੇ ਵਿੱਚ ਇੰਨੀਆਂ ਪ੍ਰੋਬਲਮਾਂ ਆਉਣਗੀਆਂ, ਤੈਨੂੰ ਦੱਬ ਲੈਣਗੀਆਂ, ਤੈਨੂੰ ਢਾਹ ਲੈਣਗੀਆਂ। ਜੇਤੂ ਬਣ, ਤੂੰ ਢਾਹ ਇਮੋਸ਼ਨਾਂ ਨੂੰ, ਇਮੋਸ਼ਨ ਤੇਰੇ ਤੇ ਹਾਵੀ ਨਾ ਹੋਣ, ਤੂੰ ਇਹਨਾਂ ਨੂੰ ਹਾਵੀ ਰੱਖ। ਜੇ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਪਾਏਗਾ, ਕੋਈ ਨਾ ਕੋਈ ਜਜ਼ਬਾਤ ਤੇਰੇ ਤੇ ਹਾਵੀ ਹੋ ਜੂ, ਗਲਤੀਆਂ ਕਰਾਊ। ਇਮੋਸ਼ਨ ਦੇ ਉੱਤੇ ਜੇ ਤੂੰ ਕੰਟਰੋਲ ਨਾ ਰੱਖਿਆ ਤੇ ਇਮੋਸ਼ਨ ਹਾਵੀ ਹੋ ਜਾਣਗੇ। ਚੇਤਾ ਰੱਖਣਾ, ਤੁਹਾਡੇ ਜਜ਼ਬਾਤ ਜਦੋਂ ਹਾਵੀ ਹੋ ਜਾਂਦੇ ਨੇ, ਇਹ ਫਿਰ ਦੁਸ਼ਮਣ ਬਣਦੇ ਨੇ, ਜਿਨ੍ਹਾਂ ਨੂੰ ਵਿਕਾਰ ਕਹਿੰਦੇ ਆ ਪੰਜ। ਇਹ ਹਾਵੀ ਹੋ ਗਏ, ਦੁਸ਼ਮਣ ਨੇ। ਜੇ ਤੇਰੇ ਕੰਟਰੋਲ 'ਚ ਹੋਏ, ਤੇਰੇ ਸੇਵਕ ਨੇ, ਫਿਰ ਤੇ ਤੇਰੇ ਸੇਵਕ ਨੇ। ਵੇਖੋ, ਖਤਰਨਾਕ ਡੌਗੀ ਰੱਖ ਲਓ, ਕੁੱਤਾ ਰੱਖ ਲਓ, ਖਤਰਨਾਕ ਕੁੱਤਾ ਰੱਖ ਲਓ, ਰੋਟਵੀਲਰ ਰੱਖੋ, ਜਿੱਡਾ ਖਤਰਨਾਕ ਕੁੱਤਾ ਹੋ। ਤੇ ਜਿਹੜਾ ਰੋਟਵੀਲਰ ਕੁੱਤਾ ਹੁੰਦਾ ਨਾ, ਡੌਗੀ, ਜਦੋਂ ਤੁਸੀਂ ਉੱਤੇ ਹੱਥ ਫੇਰਦੇ ਆ, ਇਹ ਪੋਲਾ ਹੱਥ ਨਹੀਂ ਫੇਰ ਸਕਦੇ ਉੱਤੇ, ਐ ਪੋਲਾ ਪੋਲਾ ਨਹੀਂ ਫੇਰ ਸਕਦੇ, ਉਹਨੂੰ ਪਤਾ ਲੱਗ ਜਾਂਦਾ ਉਹਦੇ 'ਚ ਮਾਲਕੀ ਹੁੰਦੀ ਹੈ। ਜੇ ਤੇ ਪੋਲਾ ਜਿਹਾ ਰਹਿ ਗਿਆ ਤੂੰ, ਉਹਨੇ ਸਮਝ ਲੈਣਾ ਵੀ ਮੈਂ ਫਿਰ ਤੇਰਾ ਮਾਲਕ। ਤੇ ਜੇ ਜਦੋਂ ਉਸ ਡੌਗੀ ਤੇ ਹੱਥ ਫੇਰਨਾ ਪੈਂਦਾ ਨਾ ਰੋਟਵੀਲਰ ਤੇ, ਉਹਨੂੰ ਜ਼ੋਰ ਨਾਲ ਹੱਥ ਫੇਰਨਾ ਪੈਂਦਾ, ਪ੍ਰੈਸ਼ਰ ਪਾ ਕੇ ਹੱਥ ਦੇ ਉੱਤੇ, ਇਹ ਪੋਲਾ ਨਹੀਂ, ਜ਼ੋਰ ਜ਼ੋਰ ਨਾਲ ਹੱਥ ਫੇਰਨਾ ਪੈਂਦਾ, ਐ ਰਗੜਨਾ, ਹੱਥ ਫੇਰਨਾ ਨਹੀਂ, ਰਗੜਨਾ ਪੈਂਦਾ, ਜ਼ੋਰ ਨਾਲ, ਪ੍ਰੈਸ਼ਰ ਨਾਲ ਹੱਥ ਫੇਰਨਾ ਪੈਂਦਾ। ਉਹ ਜਦੋਂ ਤੁਸੀਂ ਵੇਖੋਗੇ ਉਹ ਅਰ ਅਰ ਜਿਵੇਂ ਕੁੱਤਾ ਗੁੱਸੇ 'ਚ ਕਰਦਾ, ਐਦਾਂ ਕਰਦਾ, ਉਹ ਹੱਥ ਫੇਰਦੇ ਆ, ਪਰ ਉਹਨੂੰ ਇਹ ਅਹਿਸਾਸ ਕਰਾਉਣਾ ਪੈਂਦਾ ਵੀ ਮੈਂ ਤੇਰਾ ਮਾਲਕ ਹਾਂ, ਮੈਂ ਤੇਰਾ ਮਾਲਕ ਹਾਂ। ਤੇ ਜੇ ਪੋਲਾ ਜਿਹਾ ਰਹਿ ਗਿਆ ਤੂੰ, ਤੇ ਉਹਨੇ ਇਹ ਸਮਝਣਾ ਵੀ ਮੈਂ ਤੇਰਾ ਮਾਲਕ ਹਾਂ। ਇਹ ਪੰਜੇ ਜਿਹੜੇ ਨੇ, ਇਹ ਵਿਕਾਰ ਨੇ ਜਿਹੜੇ, ਜਾਂ ਤੇ ਤੂੰ ਇਹਨਾਂ ਨੂੰ ਕਾਬੂ ਪਾ ਲੈ, ਨਹੀਂ ਤੇ ਫਿਰ ਇਹ ਤੇਰੇ ਤੇ ਪਾ ਲੈਣਗੇ। ਅੱਥਰੇ ਘੋੜੇ ਨੇ, ਸਵਾਰੀ ਬਹੁਤ ਨਜ਼ਾਰੇ ਦੀ ਦੇਣਗੇ, ਪਰ ਜੇ ਕਿਤੇ ਤੇਰੇ ਕੰਟਰੋਲ 'ਚ ਹੋਏ। ਤੇਰੇ ਇਮੋਸ਼ਨ, ਜਜ਼ਬਾਤ ਤੇਰੇ ਕੰਟਰੋਲ 'ਚ ਚਾਹੀਦੇ ਐ। ਜੇ ਤੇਰੇ ਤੇ ਹਾਵੀ ਹੋ ਜਾਣ, ਤੇਰਾ ਬੇੜਾ ਗਰਕ ਕਰ ਦੇਣਗੇ। ਸਰੀਰ ਤੇਰਾ ਹੋਣਾ ਹੈ, ਕਾਮ ਨੇ ਤੇਰੇ ਸਿਰ ਤੇ ਸਵਾਰੀ ਕਰਨੀ ਹੈ, ਉਹ ਖੇਹ ਕਰਵਾਊ ਤੇਰੇ ਤੋਂ ਤੇ ਗਲਤੀ ਕਰਵਾਊ ਤੇਰੇ ਤੋਂ, ਜੇਲ੍ਹ ਭੁਗਤੇਗਾ, ਬਲਾਤਕਾਰ ਕਰੂਗਾ ਉਹ ਵਿਕਾਰ ਹਾਵੀ ਹੋ ਕੇ, ਤੇ ਮੁੜ ਕੇ ਜੇਲ੍ਹ ਭੁਗਤੀਂ ਤੂੰ, ਬਾਡੀ ਤੇਰੀ ਭੁਗਤਦੀ ਰਹੇਗੀ। ਇੱਕ ਇਮੋਸ਼ਨ ਹਾਵੀ ਹੋ ਗਿਆ, ਉਹਨੂੰ ਕੰਟਰੋਲ ਨਹੀਂ ਰੱਖ ਸਕਿਆ। ਤੇਰੇ ਇੱਕ ਇਮੋਸ਼ਨ ਨੇ ਚੋਰੀ ਕਰਵਾ ਦੇਣੀ ਹੈ, ਲਾਲਚੀ ਹੋ ਜਾਏਗਾ, ਮੁੜ ਕੇ ਦੁਖੀ ਹੋਈ ਜਾਈਂ। ਤੇ ਤੂੰ ਇਹਨਾਂ ਪੰਜਾਂ ਨੂੰ ਕਾਬੂ ਰੱਖ, ਆਪਣੇ ਗੁੱਸੇ ਤੇ, ਆਪਣੀ ਹਰ ਚੀਜ਼ ਤੇ ਕਾਬੂ ਪਾ ਕੇ ਰੱਖਣਾ ਹੈ, ਆਪਣੇ ਇਮੋਸ਼ਨ ਤੇ। ਤੇ ਜਿਹੜਾ ਪਾ ਗਿਆ, ਫਿਰ ਇਹਨੂੰ ਮਹਾਰਾਜ ਕਹਿੰਦੇ ਆ, ਕਹਿੰਦੇ ਓਏ ਜੋਗੀਓ, ਘਰ ਬਾਰ ਛੱਡਣ ਦੀ ਲੋੜ ਨਹੀਂ, ਮਨ ਜੀਤੈ ਜੱਗ ਜੀਤ। ਜੱਗ ਜਿੱਤਣ ਤੁਰੇ ਐ, ਭਗਵੇਂ ਕੱਪੜੇ ਪਾ ਕੇ, ਹੱਥ ਵਿੱਚ ਡੰਗੋਰੀ ਫੜ ਕੇ ਤੁਸੀਂ ਜੱਗ ਜਿੱਤਣ ਤੁਰੇ ਐ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜੱਗ ਜਿੱਤਣ ਦੀ ਗੱਲ ਨਹੀਂ, ਆਪਣੇ ਆਪ ਨੂੰ ਜਿੱਤ ਲਓ, ਜੱਗ ਜਿੱਤਿਆ ਗਿਆ। ਇਮੋਸ਼ਨ ਕਾਬੂ ਹੋ ਗਏ, ਜੱਗ ਜਿੱਤਿਆ ਗਿਆ।
ਮਸਲਾ ਉਦੋਂ ਬਣ ਜਾਂਦਾ ਹੈ ਜਦੋਂ ਤੁਹਾਡੇ ਅੰਦਰ ਵਾਲਾ ਉਬਲਣ ਲੱਗ ਜਾਂਦਾ। ਆਪਾਂ ਤੁਰੇ ਜਾ ਰਹੇ ਹਾਂ, ਇੱਕ ਬੰਦੇ ਨੇ ਸਾਨੂੰ ਪੁੱਠਾ ਬੋਲਿਆ, ਉਹਨੇ ਪੁੱਠਾ ਬੋਲਿਆ, ਇਹ ਮਸਲਾ ਹੈ ਹੀ ਨਹੀਂ। ਮਸਲਾ ਇਹ ਹੈ ਉਹਦੀ ਗੱਲ ਸੁਣ ਕੇ ਜਦੋਂ ਮੈਂ ਉਬਲ ਗਿਆ, ਇਹ ਮਸਲਾ ਹੈ। ਤੇ ਸਾਰੇ ਜਿੰਨੇ ਬਾਹਰ ਵਾਲੇ ਨੇ ਉਹਨਾਂ ਸਾਰਿਆਂ ਦਾ ਉਬਲਣਾ ਰੋਕ ਸਕਦੇ ਹੋ? ਬੋਲੋ। ਪਰ ਜਿਹੜਾ ਆਪਣੇ ਅੰਦਰ ਉਬਲਣ ਲੱਗ ਜਾਂਦਾ ਉਹਨੂੰ ਤੇ ਰੋਕ ਸਕਦੇ ਕਿ ਨਹੀਂ? ਜਿਹੜਾ ਅੰਦਰ ਗੁੱਸਾ ਚੜ੍ਹਦਾ ਸੀ ਉਹਨੂੰ ਤੇ ਰੋਕ ਸਕਦੇ ਕਿ ਨਹੀਂ? ਕਿਸੇ ਤੇ ਕਾਬੂ ਨਹੀਂ, ਕਿੰਨਿਆਂ ਤੇ ਕਾਬੂ ਪਾਓਗੇ? ਇੱਕ ਨੂੰ ਖੁਸ਼ ਕਰ ਲਓਗੇ, ਇੱਕ ਠੀਕ ਬੋਲੇਗਾ ਦੂਜਾ ਰੁੱਸ ਜਾਏਗਾ, ਦੂਜਾ ਠੀਕ ਕਰੋਗੇ ਤੀਜਾ ਰੁੱਸ ਜਾਏਗਾ, ਤੀਜਾ ਠੀਕ ਕਰੋਗੇ ਚੌਥਾ ਰੁੱਸ ਜਾਏਗਾ। ਆਖਰਕਾਰ ਗੱਲ ਇੱਥੇ ਨਿਬੜਨੀ ਹੈ ਕਿ ਮੈਂ ਆਪਣੇ ਆਪ ਨੂੰ ਬਦਲਾਂ, ਆਪਣੀ ਸੋਚ ਨੂੰ ਬਦਲਾਂ। ਫਟਾਫਟ ਨੋਟ ਕਰੋ, ਇਨਸਾਈਡ ਆਓ। ਇਨਸਾਈਡ ਮਤਲਬ ਆਪਣੇ ਅੰਦਰ ਕੀ ਚੱਲਦਾ ਹੈ, ਬਾਹਰ ਕੀ ਬੋਲ ਰਿਹਾ, ਫਟਾਫਟ ਆਓ ਅੰਦਰ ਵੀ ਮੇਰੇ ਅੰਦਰ ਵਾਲਾ ਰਿਐਕਟ ਕਿੱਦਾਂ ਕਰ ਰਿਹਾ, ਇਹਦੀ ਗੱਲ ਤੇ ਮੈਂ ਰਿਐਕਟ ਕਿੱਦਾਂ ਕਰ ਰਿਹਾ। ਤੇ ਜਿੱਦਣ ਤੁਸੀਂ ਬੱਚਿਆਂ ਦਾ ਖਿਆਲ ਕਰਨਾ ਪੈਣਾ ਵੀ ਨਿਆਣੇ ਜਦੋਂ ਤੋਂ ਰੋਂਦੇ ਆ ਨਾ, ਬਹੁਤ ਡਿਸਟਰਬੈਂਸ ਹੁੰਦੀ ਹੈ, ਬਾਹਰਲੇ ਪਾਸੇ ਬਹਿਣਾ ਪਏਗਾ ਜੀ। ਜਿਹੜਾ ਨਿਆਣਾ ਰੋਂਦਾ ਗੱਲ ਬਿਲਕੁਲ ਡਿਸਟਰਬ ਹੋ ਜਾਂਦੀ ਹੈ। ਜ਼ਰੂਰੀ ਬੇਨਤੀ ਹੈ ਭੈਣਾਂ ਨੂੰ, ਬੱਚਾ ਜਿਹੜਾ ਰੋਵੇ ਬਾਹਰਲੇ ਪਾਸੇ ਬਹਿਣਾ ਬਰਾਂਡੇ 'ਚ, ਬਹੁਤ ਡਿਸਟਰਬੈਂਸ ਹੁੰਦੀ, ਨਿਆਣੇ ਨੂੰ ਕੰਟਰੋਲ ਕਰੋ ਜਰਾ। ਗੱਲ ਬੜੀ ਗਹਿਰੀ ਹੁੰਦੀ ਹੈ, ਕਈ ਵਾਰੀ ਸੱਤਿਆਨਾਸ਼ ਕਰ ਦਿੰਦੇ ਤੁਸੀਂ। ਇੱਧਰ ਸੁਣੋ ਜਰਾ, ਸੁਣੋ ਫਿਰ ਧਿਆਨ ਨਾਲ ਸੁਣੋ। ਇਨਸਾਈਡ ਆਉਣਾ ਪੈਣਾ ਫਟਾਫਟ। ਤੇ ਜੇ ਤੁਸੀਂ ਇਹ ਸਿੱਖ ਗਏ, ਮੋਰਚਾ ਫਤਿਹ ਕਰ ਲਿਆ। ਆਪਣੇ ਅੰਦਰ ਆਉਣਾ ਪੈਣਾ ਵੀ ਮੈਂ ਹੁਣ ਇੱਥੇ ਰਿਐਕਟ ਕਿੱਦਾਂ ਕਰ ਰਿਹਾ, ਇਸ ਗੱਲ ਤੇ ਮੇਰਾ ਰਿਐਕਟ ਕਿੱਦਾਂ। ਤੇ ਜੇ ਆਪਣੇ ਆਪ ਤੇ ਅਸੀਂ ਕਾਬੂ ਪਾ ਲਿਆ ਉਸ ਵੇਲੇ ਅਸੀਂ ਜੱਗ ਜਿੱਤ ਗਏ। ਫੇਰ ਬੇਨਤੀ ਕਰਦਾ, ਬੰਦਾ ਆਇਆ, ਉਹਨੂੰ ਪਤਾ ਵੀ ਤੂੰ ਗੁੱਸਾ ਕਰਦਾ, ਉਹਨੇ ਸਾਨੂੰ ਛੇੜਿਆ, ਅਸੀਂ ਛਿੜ ਗਏ, ਉਹਨੇ ਸਾਨੂੰ ਬੋਲਿਆ, ਸਾਨੂੰ ਗੁੱਸਾ ਚੜ੍ਹ ਗਿਆ, ਉਹਨੂੰ ਪਤਾ ਲੱਗ ਗਿਆ ਵੀ ਤੇਰਾ ਰਿਮੋਟ ਹੁਣ ਮੇਰੇ ਹੱਥ ਹੈ। ਤੇ ਜਿੱਦਣ ਅਸੀਂ ਆਪਣਾ ਰਿਮੋਟ ਆਪਣੇ ਹੱਥ 'ਚ ਰੱਖ ਲਿਆ, ਮੇਰਾ ਮੂਡ ਆਫ ਹੋਏਗਾ, ਮੈਂ ਖੁਸ਼ ਹੋਵਾਂਗਾ, ਨਾਰਾਜ਼ ਹੋਵਾਂਗਾ, ਹੁਣ ਮੇਰੀ ਆਪਣੀ ਮਰਜ਼ੀ ਤੇ ਹੈ, ਕੋਈ ਮੈਨੂੰ ਖੁਸ਼ ਨਹੀਂ ਕਰ ਸਕਦਾ, ਕੋਈ ਦੁਖੀ ਨਹੀਂ ਕਰ ਸਕਦਾ। ਬੋਲੀ ਜਾ, ਤੂੰ ਦੁਖੀ ਹੋਈ ਜਾ, ਆਪਾਂ ਖੁਸ਼ ਹਾਂ, ਮੇਰਾ ਰਿਮੋਟ ਮੇਰੇ ਹੱਥ ਹੈ। ਜਿੱਦਣ ਤੁਸੀਂ ਅਸੀਂ ਇਹ ਨੁਕਤਾ ਸਾਡੇ ਦਿਮਾਗ 'ਚ ਆ ਗਿਆ, ਜ਼ਿੰਦਗੀ ਬਦਲ ਜਾਣੀ ਹੈ। ਹੁਣ ਕੀ ਹੈ, ਲੋਕਾਂ ਹੱਥ ਰਿਮੋਟ ਫੜਾਇਆ, ਅਗਲਾ ਛੇੜ ਦਿੰਦਾ, ਅੱਛਾ ਤੂੰ ਫਿਰ ਇਦਾਂ, ਸਾਨੂੰ ਚੜ੍ਹ ਗਿਆ ਗੁੱਸਾ।
ਜਦੋਂ ਜੀ ਕਰਦਾ ਅਗਲਾ ਛੇੜ ਦਿੰਦਾ ਹੈ, ਅਸੀਂ ਪਰੇਸ਼ਾਨ ਹੋਣ ਜਾਂਦੇ ਹਾਂ। ਮੁੜ ਕੇ ਕਈ ਕਈ ਦਿਨ, ਕਈ ਕਈ ਘੰਟੇ ਅਸੀਂ ਪਰੇਸ਼ਾਨ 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 ਰਹਿੰਦੇ ਹਾਂ, ਦੁਖੀ ਰਹਿੰਦੇ ਹਾਂ। ਪਰ ਜੇ ਸਾਡਾ ਰਿਮੋਟ ਸਾਡੇ ਹੱਥ ਹੋਏਗਾ, ਫਟਾਫਟ ਕੰਟਰੋਲ ਕਰ ਸਕਾਂਗੇ ਵੀ ਬੰਦਾ ਬੋਲ ਰਿਹਾ, ਮੇਰੇ ਅੰਦਰ ਕੀ ਚੱਲ ਰਿਹਾ। ਤੇ ਹੁਣ ਇਹਦੇ ਵਾਸਤੇ ਚਾਹੀਦੀ ਹੈ ਅਵੇਅਰਨੈਸ, ਇਹਦੇ ਵਾਸਤੇ ਚਾਹੀਦੀ ਹੈ ਜਾਗਰਤੀ, ਇਹਦੇ ਲਈ ਚਾਹੀਦਾ ਜਾਗਣਾ ਵੀ ਬੜੀ ਬਰੀਕੀ ਦੇ ਨਾਲ ਆਪਣੇ ਮਾਈਂਡ ਵਿੱਚ ਹੋ ਰਹੀ ਹਲਚਲ ਨੂੰ ਵੇਖਣਾ, ਆਪਣੇ ਥਾਟਸ ਨੂੰ ਵੇਖਣਾ, ਆਪਣੇ ਵਿਚਾਰਾਂ ਨੂੰ ਵੇਖਣਾ, ਕੀ ਚੱਲ ਰਿਹਾ, ਕੁਝ ਉਬਲਣ ਤੇ ਨਹੀਂ ਲੱਗ ਪਿਆ, ਮੇਰੇ ਅੰਦਰ ਇਰੀਟੇਟ ਹੋਣ ਵਾਲਾ ਵਿਚਾਰ ਤੇ ਨਹੀਂ ਆ ਰਿਹਾ, ਮੈਂ ਅੰਦਰੋਂ ਕਿਵੇਂ ਆ, ਮੈਂ ਸ਼ਾਂਤ ਹਾਂ, ਮੈਂ ਰਿਲੈਕਸ ਹਾਂ, ਮੈਂ ਖੁਸ਼ ਹਾਂ। ਤੇ ਜਿਹੜਾ ਬਾਹਰਲਾ ਹੈ ਉਬਲਣ ਵਾਲਾ, ਉਹਦੇ ਤੇ ਕੰਟਰੋਲ ਨਹੀਂ ਕਰ ਸਕਦੇ। ਜਿਹੜਾ ਤੇਰੇ ਅੰਦਰ ਉਬਲਣ ਲੱਗਿਆ, ਉਬਲਦੇ ਨੂੰ ਵੇਖ ਕੇ ਜਿਹੜਾ ਤੇਰੇ ਅੰਦਰ ਉਬਲਦਾ, ਉਹਨੂੰ ਫਟਾਫਟ ਕਾਬੂ ਪਾ ਸਕਦਾ, ਫਟਾਫਟ। ਵੀ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਗਾਲ ਕੱਢ ਲਿਆ, ਆਪਣੀ ਜ਼ਬਾਨ ਗੰਦੀ ਕਰਦਾ, ਨਾਲੇ ਦੱਸਤਾ ਵੀ ਮੈਂ ਕਿਹੇ ਜਿਹਾ, ਅਸੀਂ ਸ਼ਾਂਤ, ਕੋਈ ਨਹੀਂ, ਹੱਸ ਕੇ, ਹਾਂ ਬਈ ਹੋਰ ਕੱਢ, ਚੱਲ ਹੋਰ ਸੁਣਾ, ਇਹੀ ਕੁਝ ਜੋ ਤੇਰੇ ਅੰਦਰ ਕੱਢ ਬਾਹਰ ਜਰਾ, ਕਿੰਨਾ ਕੁ ਗੰਦ ਹੈ ਲੈ ਕੱਢ, ਹੋਰ ਕੀ ਕਰ ਲੇਗਾ ਤੂੰ, ਬਸ। ਅਸੀਂ ਕਹਿੰਦੇ ਐ ਕਹਿਤਾ ਮੈਨੂੰ ਗਾਲ ਕੱਢਤੀ, ਗਲ ਵੱਢਾਂਗੇ ਤਾਂ ਇਹਨੂੰ ਛੱਡਣਾ ਹੀ ਨਹੀਂ, ਹੁੰਦਾ ਕੌਣ ਹੈ। ਅਗਲੇ ਨੇ ਰਿਮੋਟ, ਤੁਹਾਨੂੰ ਪਤਾ ਲੱਗ ਗਿਆ ਵੀ ਤੇਰਾ ਮੂਡ ਖਰਾਬ ਕਰੀਏ, ਅਗਲੇ ਦੀ ਮਰਜ਼ੀ ਹੈ, ਜਦੋਂ ਜੀ ਕਰਦਾ ਅਗਲਾ ਖੁਸ਼ ਕਰ ਜਾਂਦਾ, ਜਦੋਂ ਜੀ ਕਰਦਾ ਨਾਰਾਜ਼ ਕਰ ਜਾਂਦਾ। ਰਿਮੋਟ ਉਹਦੇ ਹੱਥ ਨਾ ਫੜਾਓ, ਆਪਣਾ ਕੰਟਰੋਲ ਆਪਣੇ ਹੱਥ 'ਚ ਰੱਖੋ, ਕਿਸੇ ਹੱਥ ਆਪਣਾ ਕੰਟਰੋਲ ਨਾ ਦਿਓ। ਇਨਸਾਈਡ ਆਓ, ਆਪਣੇ ਅੰਦਰ ਆਓ, ਆਪਣੇ ਮਨ ਨੂੰ ਵੇਖੋ ਵੀ ਕੀ ਚੱਲ ਰਿਹਾ। ਤੇ ਜਿਹੜੇ ਬੰਦੇ ਨੇ ਮਨ ਜਿੱਤ ਲਿਆ, ਆਪਣੇ ਮਾਈਂਡ ਤੇ ਕਾਬੂ, ਅੰਡਰ ਕੰਟਰੋਲ ਹੈ, ਉਹਦਾ ਥਾਟਸ ਪ੍ਰੋਸੈਸ ਹੈ ਜਿਹੜਾ ਮਾਈਂਡ ਉਹਦਾ ਅੰਡਰ ਕੰਟਰੋਲ ਹੈ, ਆਪਣੇ ਹੱਥ ਹੈ। ਫਿਰ ਸਭੇ ਥੋਕ ਪ੍ਰਾਪਤ ਜੇ ਆਵੇ ਇੱਕ ਹੱਥ। ਸੁਣੋ, ਕਈ ਵਾਰੀ ਕਹਿੰਦੇ ਫਲਾਣਾ ਬੰਦਾ ਫਲਾਣੇ ਬੰਦੇ ਦੇ ਹੱਥ 'ਚ ਹੈ, ਤੂੰ ਤੇਰੇ ਹੱਥ 'ਚ ਚਾਹੀਦਾ, ਆਪਣੇ ਹੱਥ 'ਚ ਰਹਿ, ਤੂੰ ਆਪਣੇ ਹੱਥ 'ਚ ਰਹਿ, ਕੰਟਰੋਲ 'ਚ ਰੱਖ ਆਪਣੇ ਆਪ, ਆਪਣੇ ਹੱਥ, ਮੈਂ ਆਪਣੇ ਹੱਥ। ਐ ਥੋੜਾ ਕਦੇ ਬਈ ਕੋਈ ਵੀ ਮੇਰਾ ਇਮੋਸ਼ਨ ਹਾਵੀ ਹੋ ਜਾਏਗਾ, ਜਜ਼ਬਾਤ ਮੇਰਾ ਹਾਵੀ ਨਹੀਂ ਹੋਣ ਦਿਆਂਗਾ ਮੈਂ, ਮੇਰਾ ਕੋਈ ਵੀ ਜਜ਼ਬਾਤ ਇਮੋਸ਼ਨ ਹਾਵੀ ਨਹੀਂ ਹੋਏਗਾ, ਮੈਂ ਕੰਟਰੋਲ 'ਚ ਰੱਖਦਾ ਆਪਣਾ ਸਿਸਟਮ, ਆਪਣੇ ਮਾਈਂਡ ਨੂੰ। ਤੇ ਜੇ ਇਹ ਹੁੰਦਾ ਕਿਵੇਂ ਹੈ, ਇਹ ਹੋ ਜਾਂਦਾ ਹੈ, ਹੋ ਜਾਂਦਾ। ਲੋਕਾਂ ਨਾਲ ਲੜਾਈ ਨਹੀਂ, ਮੈਂ ਫਲਾਣੇ ਨੂੰ ਬੰਦੇ ਵੱਸ 'ਚ ਕਰ ਰੱਖੇ ਨੇ, ਫਲਾਣੇ ਬੰਦੇ ਵੱਸ 'ਚ ਕਰ ਰੱਖੇ ਨੇ, ਮੇਰੇ ਅੰਦਰ 100 ਬੰਦਾ ਮੇਰੇ ਵੱਸ 'ਚ ਹੈ, ਕੰਟਰੋਲ 'ਚ ਹੈ, ਮੇਰੇ 1000 ਬੰਦਾ ਮੇਰੇ ਕੰਟਰੋਲ 'ਚ ਹੈ। ਲੀਡਰ ਕਹਿੰਦੇ ਆ ਮੇਰੇ ਏਰੀਏ ਦਾ 20,000 ਬੰਦਾ ਮੇਰੇ ਕੰਟਰੋਲ 'ਚ ਹੈ। ਮੁੱਖ ਮੰਤਰੀ ਕਹਿ ਸਕਦਾ ਹੈ 40 ਲੱਖ ਬੰਦਾ ਮੇਰੇ ਕੰਟਰੋਲ 'ਚ ਹੈ, 50 ਲੱਖ ਬੰਦਾ ਮੇਰੇ ਕੰਟਰੋਲ 'ਚ ਹੈ। ਪਰ ਗੁਰੂ ਸਾਹਿਬ ਕਹਿੰਦੇ ਨੇ ਆਪਣਾ ਆਪ ਕੰਟਰੋਲ 'ਚ ਕਰਕੇ ਵਿਖਾ ਤਾਂ ਸੂਰਮਾ ਹੈ।
ਤੇਰਾ ਮਾਈਂਡ ਜਦੋਂ ਹਿੱਲ ਜਾਂਦਾ ਤੇ ਨਾ ਆਊਟ ਆਫ ਕੰਟਰੋਲ ਹੁੰਦਾ, ਤੇਰੇ ਇਮੋਸ਼ਨ ਹਾਵੀ ਹੋ ਜਾਂਦੇ। ਉੱਥੋਂ ਕਾਬੂ ਪਾ ਕੇ ਵਿਖਾ। ਤਾਂ ਹੀ ਮੈਂ ਉਦੋਂ ਵੀ ਗੱਲ ਕੀਤੀ ਸੀ ਨਾ ਵੀਰੋ, ਸੁਣੋ, ਬਾਹਰ ਬੰਦਾ ਉਬਲ ਰਿਹਾ, ਪ੍ਰੋਬਲਮ ਇਹਦੀ ਨਹੀਂ, ਉਸ ਉਬਲਦੇ ਵੱਲ ਵੇਖ ਕੇ ਤੇਰੇ ਅੰਦਰ ਕੀ ਚੱਲ ਰਿਹਾ, ਇਹਦੀ ਪ੍ਰੋਬਲਮ ਹੈ। ਬਾਹਰ ਕੋਈ ਲੜਕੀ ਛੋਟੇ ਕੱਪੜੇ ਪਾ ਕੇ ਲੰਘ ਰਹੀ ਹੈ, ਪ੍ਰੋਬਲਮ ਉਸ ਲੜਕੀ ਦੀ ਨਹੀਂ, ਉਹਦੇ ਛੋਟੇ ਕੱਪੜੇ ਵੇਖ ਕੇ ਤੇਰੇ ਅੰਦਰ ਹਲਚਲ ਜਿਹੜੀ ਮੱਚਦੀ ਹੈ, ਇਹ ਪ੍ਰੋਬਲਮ ਹੈ। ਇਹਦੇ ਤੇ ਕਾਬੂ ਪਾਓ। ਤੁਸੀਂ ਕਹੋ ਵੀ ਸਾਰੀਆਂ ਬੀਬੀਆਂ ਨੂੰ ਬੁਰਕੇ ਪਵਾ ਦਿਓ, ਤਾਲਿਬਾਨੀ ਸੋਚ ਲੈ ਆਓ। ਮਸਲਾ ਇਹ ਨਹੀਂ, ਤੇਰਾ ਤੇਰੇ ਤੇ ਕੰਟਰੋਲ ਕਿਉਂ ਨਹੀਂ? ਜੇ ਨਮਾਜ਼ ਮੇਰੇ ਨਾਲ ਬੀਬੀਆਂ ਪੜ੍ਹਨਗੀਆਂ, ਉਹ ਕਹਿੰਦੇ ਆ ਜੇ ਸਾਡੀ ਮਸਜਿਦ ਵਿੱਚ ਆ ਕੇ ਬੀਬੀ ਨਮਾਜ਼ ਪੜ੍ਹੇਗੀ, ਬੀਬੀ ਵੱਲ ਵੇਖ ਕੇ ਨਮਾਜ਼ ਪੜ੍ਹਨ ਵਾਲੇ ਦਾ ਮਨ ਡੋਲ ਸਕਦਾ ਹੈ। ਇਹ ਮਸਲਾ ਬੀਬੀ ਦਾ ਨਹੀਂ, ਇਹ ਮਸਲਾ ਤੇਰਾ। ਤੇਰਾ ਮਨ ਕਿਉਂ ਡੋਲਦਾ? ਤੇਰਾ ਤੇਰੇ ਤੇ ਕੰਟਰੋਲ ਕਿਉਂ ਨਹੀਂ? ਇਮੋਸ਼ਨ ਨੂੰ ਆਪਣੇ ਨੂੰ ਕਾਬੂ ਪਾਉਣਾ। ਤੇ ਹੁਣ ਇਹਦਾ ਮਤਲਬ ਸਾਰੀ ਦੁਨੀਆ ਦੀਆਂ ਬੀਬੀਆਂ ਨੂੰ ਤੁਸੀਂ ਬੁਰਕੇ ਪਵਾ ਦਿਓਗੇ, ਘਰਾਂ 'ਚ ਕੈਦ ਕਰ ਦਿਓਗੇ, ਬਾਹਰ ਨਹੀਂ ਨਿਕਲਣ ਦਿਓਗੇ? ਤੂੰ ਆਪਣਾ ਇਮੋਸ਼ਨ ਹੀ ਨਾ ਬਾਹਰ ਨਿਕਲਣ ਦੇ, ਜਿਹੜਾ ਤੇਰੇ ਅੰਦਰ ਹਲਚਲ ਮਚਾਉਂਦਾ, ਉਹਨੂੰ ਅੰਦਰ ਰੱਖ। ਆਪਣੀ ਘਰ ਵਾਲੀ ਨੂੰ ਚੇਤਾ ਕਰ ਉਦੋਂ, ਆਪਣੇ ਬੱਚਿਆਂ ਨੂੰ ਚੇਤਾ ਕਰ, ਚਾਰ ਲਾਵਾਂ ਚੇਤਾ ਕਰ ਲੈ।